ਹਾਂਜੀ, ਸਤਿ ਸ਼੍ਰੀ ਅਕਾਲ ਜੀ, Noor by mann boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸੋ ਆਸ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਮਿਲ ਰਹੇ ਹਾਂ ਅੱਜ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਜਿਹਦੇ ਵਿੱਚ ਬਹੁਤ ਸੋਹਣੇ ਜਿਹੇ ਹੈਂਡ ਵਰਕ ਦੇ ਪੀਸ ਨੇ, ਠੀਕ ਹੈ ਜੀ। ਤੇ ਇਹ ਜਿਹੜਾ ਫੈਬਰਿਕ ਆ, ਇਹ ਫੈਬਰਿਕ ਤੁਸੀਂ ਕਿਤੇ ਵੀ ਨਹੀਂ ਦੇਖ ਸਕਦੇ। ਜਿਹੜਾ ਫੈਬਰਿਕ ਸਾਡੇ ਕੋਲ ਅਵੇਲੇਬਲ ਹੋਊਗਾ, ਇਹ ਬਹੁਤ ਡਿਫਰੈਂਟ ਸਟਾਈਲ ਹੋਊਗਾ, ਠੀਕ ਹੈ ਜੀ। ਜਿਹੜੇ ਬੜੇ ਬੜੇ ਸੈਲੀਬ੍ਰੇਟ ਬਾਲੀਵੁੱਡ ਐਕਟਰੈਸ ਪਾਉਂਦੇ ਨੇਗੇ, ਸੇਮ ਫੈਬਰਿਕਸ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਬਾਈ ਕਰਨ ਦੇ ਲਈ ਤੁਹਾਨੂੰ ਸਾਡੇ ਜਿਹੜੇ WhatsApp number ਆ ਨੀਚੇ ਸਕਰੀਨ ਤੇ ਚੱਲ ਰਿਹਾ, ਉੱਥੇ ਜਾ ਕੇ ਸਾਨੂੰ WhatsApp ਤੇ DM ਕਰਨਾ ਪਊਗਾ ਤੇ ਉਹਦੇ ਵਿੱਚ ਕੋਈ ਵੀ ਕਲਰ ਕੰਬੀਨੇਸ਼ਨ, ਕੋਈ ਵੀ ਇਦਾਂ ਦਾ ਕੋਈ ਡਿਜ਼ਾਈਨਰ ਆਰਟੀਕਲ ਆ, ਤੁਸੀਂ ਸਾਡੇ ਤੋਂ ਲੈ ਸਕਦੇ ਹੋ, ਠੀਕ ਹੈ ਜੀ। ਤੇ ਆਪਣੀ ਸ਼ਿਪਿੰਗ ਆ ਜਿਹੜੀ ਵਰਲਡ ਵਾਈਡ ਅਵੇਲੇਬਲ ਹੁੰਦੀ ਆ, ਆਪਾਂ ਕਿਸੇ ਵੀ ਮਤਲਬ ਦੇਸ਼ ਦੇ ਵਿੱਚ ਆਪਾਂ ਸ਼ਿਪਿੰਗ ਕਰਦੇ ਹਾਂ, ਠੀਕ ਹੈ ਜੀ। ਸ਼ਿਪਿੰਗ ਦੇ ਜਿਹੜੇ ਚਾਰਜੇਸ ਹੁੰਦੇ ਨੇ ਉਹ ਕੇਜੀ ਦੇ ਹਿਸਾਬ ਨਾਲ ਹੋਣਗੇ, ਠੀਕ ਹੈ ਜੀ। ਤੇ ਆਜੋ ਆਪਾਂ ਵੀਡੀਓ ਨੂੰ ਕੰਟੀਨਿਊ ਕਰਦੇ ਹਾਂ ਤੇ ਆਪਣੇ ਜਿਹੜੇ ਨਵੇਂ ਡਿਜ਼ਾਈਨਸ ਨੇ ਅੱਜ ਵਾਲੀ ਵੀਡੀਓ ਦੇ ਤੇ ਆਪਾਂ ਦੇਖਦੇ ਹਾਂ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਆਪਣਾ ਸੂਟ ਤੁਸੀਂ ਦੇਖੋ, ਠੀਕ ਹੈ ਜੀ। ਇਹ ਹੈਗਾ ਆਪਣਾ designer piece, proper mustard yellow colour ਦੇ ਸੂਟ ਹੈ, ਠੀਕ ਹੈ ਜੀ। ਜਿੱਦਾਂ ਅੱਜ ਕੱਲ੍ਹ ਸ਼ਾਰਟ ਕੁੜਤੀ ਦੇ ਨਾਲ ਪਲਾਜ਼ੋ ਚੱਲਦੇ ਆ ਨਾ, ਠੀਕ ਹੈ, ਸੇਮ ਐਜ਼ it ਆਪਣੀ ਸ਼ਾਰਟ ਕੁੜਤੀ ਹੈਗੀ, ਠੀਕ ਹੈ ਜੀ। ਸਾਰੇ ਇਹ ਹੈਗਾ ਪਿਓਰ ਕਰੇਪ ਦਾ ਪਹਿਲਾ ਫੈਬਰਿਕ ਆ, ਠੀਕ ਹੈ ਜੀ। ਸਾਰੇ ਪ੍ਰਿੰਟ ਦੇ ਉੱਪਰ ਆਪਣੇ ਜਿਹੜਾ ਹਾਈਲਾਈਟ ਹੋਇਆ ਵਰਕ, ਠੀਕ ਹੈ ਜੀ। ਡਿਫਰੈਂਟ ਡਿਫਰੈਂਟ ਕਲਰ ਨੇ ਇਹਦੇ ਵਿੱਚ, ਸਾਰੇ ਕਲਰਸ ਨੇ ਜਿਹੜੇ ਤੁਸੀਂ WhatsApp ਤੇ ਸਾਡੇ ਤੋਂ ਲੈ ਸਕਦੇ ਹੋ। ਪਲੱਸ ਆਪਾਂ ਨੂੰ ਜਿਹੜੀ ਫਿਨਿਸ਼ਿੰਗ ਕਰਕੇ ਦਿੱਤੀ ਹੈ ਪੀਸ ਦੀ, ਠੀਕ ਹੈ ਜੀ। ਤੁਸੀਂ ਕਿਸੇ ਵੀ ਕਲਰ ਦੀ ਕਰਵਾ ਸਕਦੇ ਹੋ, ਆਪਾਂ ਸਿਰਫ ਬੇਸ ਕਲਰ ਗੋਲਡਨ ਕਲਰ ਦੀ ਰੱਖੀ ਹੈ, ਠੀਕ ਹੈ ਜੀ। ਤੇ ਇਹਦੇ ਫਰੰਟ ਬੈਕ ਦੋਨੋਂ ਸੇਮ ਹੋਣਗੇ ਤੇ ਬੈਕ ਦਾ ਜਿਹੜਾ ਨੈਕ ਬਣਾਇਆ ਆਪਾਂ ਨੇ ਉਹ ਵਟਕਾ ਸਟਾਈਲ ਦੇ ਵਿੱਚ ਬਣਾਇਆ ਹੈਗਾ, ਠੀਕ ਹੈ ਜੀ। ਜਿਹੜੇ ਬੈਕ ਨੇਗੇ ਉਹ ਤੁਸੀਂ ਆਪਣੇ ਅਕੋਰਡਿੰਗ ਵੀ ਬਣਵਾ ਸਕਦੇ ਹੋ, ਠੀਕ ਹੈ ਜੀ, ਕਿੰਨਾ ਕੁ ਡੀਪ ਰੱਖਣਾ ਜਾਂ ਕਿਹੜਾ ਸਟਾਈਲ ਕਰਨਾ ਗਾ। ਇਹ ਫਰੰਟ ਬੈਕ ਦੋਨੋਂ ਸੇਮ ਹੈਗੇ, ਠੀਕ ਹੈ ਜੀ। ਤੇ ਇਹਦੇ ਇੱਦਾਂ ਬਾਜੂ ਨੇ ਜੀ, ਪਲੱਸ ਇਹਦੇ ਨਾਲ ਹੈਗਾ ਆਪਣਾ ਕਲੀਦਾਰ ਪਲਾਜ਼ੋ, ਠੀਕ ਹੈ ਜੀ। ਇਹ ਹੈਗੀ ਸ਼ਰਟ ਤੇ ਇਹ ਹੈਗੇ ਆਪਣਾ ਪਲਾਜ਼ੋ, ਠੀਕ ਹੈ। ਤੁਸੀਂ ਇਹਨੂੰ ਲਹਿੰਗਾ ਵੀ ਬਣਵਾ ਸਕਦੇ ਹੋ ਤੇ ਇਹਦਾ ਪਲਾਜ਼ੋ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਸਾਰਾ ਫਰੰਟ ਬੈਕ ਸੇਮ, ਬਹੁਤ ਸੋਹਣਾ ਐਲੀਗੈਂਟ ਜਿਹੀ ਲੁੱਕ। ਜਿਹੜਾ ਤੁਸੀਂ ਇਹ ਪੀਸ ਪਾ ਲਿਆ, ਤੁਸੀਂ ਕਿਸੇ ਹੋਰ ਦੇ ਛੇਤੀ ਪੀਸ ਪਾਇਆ ਦੇਖੋਗੇ ਨਹੀਂ, ਠੀਕ ਹੈ ਜੀ। ਇਹ ਇਦਾਂ ਦਾ ਪੀਸ ਨੇ ਕਿ ਤੇ ਪਲੱਸ ਫਲੇਅਰ ਵੀ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਜਿਹਾ ਫਲੇਅਰ ਆ, ਬਹੁਤ ਸੋਹਣੇ ਸੋਹਣੇ ਕਲਰ ਪਏ ਆ ਇਹਦੇ 'ਚ ਤੇ ਫਿਨਿਸ਼ਿੰਗ ਆਪਾਂ ਕਰਕੇ ਦਿੱਤੀ ਹੈਗੀ, ਠੀਕ ਹੈ ਜੀ। ਵੇਸਟ ਬੈਂਡ ਦੇ ਨਾਲ ਪਲੱਸ ਆਪਾਂ ਇਹਨੂੰ ਇੱਦਾਂ ਸਾਈਡ ਤੇ ਜਿੱਪਰ ਤੇ ਬੈਕ ਤੇ ਇਲਾਸਟਿਕ, ਠੀਕ ਹੈ ਜੀ, ਤਾਂ ਕਿ ਤੁਹਾਨੂੰ ਪਾਉਣਾ ਵੇਅਰ ਕਰਨਾ ਈਜ਼ੀ ਹੋ ਜਾਵੇ। ਸੋ ਇਹ ਪੀਸ ਹੈਗਾ ਤੇ ਇਹ ਪੀਸ ਤੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਸੇਮ ਵੀ ਮਿਲ ਜੂਗਾ ਤੇ ਕਲਰ ਵੀ ਮਿਲ ਜਾਣਗੇ ਇਹਦੇ 'ਚ, ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਨੇ ਜਿਹੜਾ ਦੁਪੱਟਾ ਰੱਖਿਆ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ ਜੀ, ਠੀਕ ਹੈ ਜੀ। ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਆਪਾਂ ਟਾਈ ਡਾਈ ਕਰਿਆ ਜੀ, ਸਭ ਤੋਂ ਜ਼ਿਆਦਾ ਸੋਹਣਾ ਦੁਪੱਟਾ ਇਹਦਾ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਦੁਪੱਟਾ ਇਹਦਾ, ਟਾਈ ਡਾਈ ਸਟਾਈਲ ਦੇ ਵਿੱਚ ਆ, ਠੀਕ ਹੈ ਜੀ। ਤੇ ਪਲੱਸ ਆਪਾਂ ਨੇ ਇਹ ਕਿਉਂਕਿ ਬੇਟੀ ਦਾ ਸੂਟ ਸੀ ਇਹਨਾਂ ਦੇ, ਤੇ ਆਪਾਂ ਨੇ ਉਹਦੇ ਅਕੋਰਡਿੰਗ ਲੇਸ ਲਗਾਈ ਹੈਗੀ, ਤੇ ਤੁਸੀਂ ਆਪਣੀ ਏਜ ਦੇ ਅਕੋਰਡਿੰਗ ਵੀ ਜਿਹੜੀ ਲੇਸ ਹੈਗੀ ਉਹ ਚੇਂਜ ਕਰਵਾ ਸਕਦੇ ਹੋ, ਠੀਕ ਹੈ ਜੀ। ਇੱਦਾਂ ਸੈਂਟਰ ਦੇ ਵਿੱਚ ਇਹਦੇ ਡਿਜ਼ਾਈਨਿੰਗ ਪਾਈ ਆਪਾਂ ਨੇ ਟਾਈ ਡਾਈ ਦੀ, ਬਹੁਤ ਡਿਫਰੈਂਟ ਸਟਾਈਲ 'ਚ ਟਾਈ ਡਾਈ ਹੋਈ ਹੈ, ਠੀਕ ਹੈ ਜੀ। ਇਹਨੂੰ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੈਗਾ ਇਹ। ਤੇ ਤੁਸੀਂ ਇਹਦਾ ਟਾਈ ਡਾਈ ਦੁਪੱਟਾ ਵੀ ਲੈ ਸਕਦੇ ਹੋ ਤੇ ਪਲੇਨ ਦੁਪੱਟੇ ਨਾਲ ਵੀ ਇਹਨੂੰ ਕੈਰੀ ਕਰ ਸਕਦੇ ਹੋ, ਠੀਕ ਹੈ ਜੀ। ਇਹ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਕਸਟਮਾਈਜ਼ ਕਰ ਸਕਦੇ ਹੋ। ਹਾਂਜੀ, ਇਹਦੇ ਵਿੱਚ ਆਪਣਾ ਸੇਮ ਪ੍ਰਿੰਟ, ਠੀਕ ਹੈ ਜੀ, ਸੇਮ ਡਿਜ਼ਾਈਨ ਬਟ ਡਿਫਰੈਂਟ ਹੈਗਾ ਇਹਦਾ ਕਲਰ, ਠੀਕ ਹੈ ਜੀ। ਇਹ ਆਪਾਂ ਪੀਸ ਬਣਾਇਆ ਟਰਾਊਜ਼ਰ ਦੇ ਨਾਲ, ਠੀਕ ਹੈ ਜੀ। ਇਹ ਹੈਗੀ ਸ਼ਰਟ ਮੋਰ ਪੰਖੀਆ ਕਲਰ ਦੇ ਵਿੱਚ, ਠੀਕ ਹੈ ਜੀ। ਲਾਈਟ ਡਾਰਕ ਲਵੈਂਡਰ ਕਲਰ ਨੇ, ਠੀਕ ਹੈ ਜੀ। ਇਹਦੇ 'ਚ ਪਾਕਿਸਤਾਨੀ ਸਟਾਈਲ ਦੀ ਇਹਦੀ ਆਰਮਸ ਬਣਾਈਆਂ ਨੇ, ਪਲੱਸ ਇਹਦੀ ਵੀ ਸ਼ੇਪ ਦਾ ਨੈਕ ਹੈਗਾ, ਤੇ ਸੇਮ ਆਪਾਂ ਇਹਨੂੰ ਫਿਨਿਸ਼ਿੰਗ ਕਰੀ ਆ ਜਿਹੜਾ ਟਰਾਊਜ਼ਰ ਆਪਣਾ, ਠੀਕ ਹੈ ਜੀ। ਸੇਮ ਟਰਾਊਜ਼ਰ ਦੇ ਨਾਲ ਦੀ ਫਿਨਿਸ਼ਿੰਗ, ਫਰੰਟ ਬੈਕ ਸੇਮ। ਇਹਦਾ ਵੀ ਆਪਾਂ ਇੱਦਾਂ ਪੋਟਲੀ ਨੈਕ ਬਣਾਇਆ, ਠੀਕ ਹੈ ਜੀ। ਇਹ ਪੀਸ ਹੈਗਾ, ਠੀਕ ਹੈ ਜੀ। ਇਹਦੇ ਨਾਲ ਆਪਾਂ ਪਲੇਨ ਰੱਖੀ ਆ ਬਾਟਮ, ਠੀਕ ਹੈ ਜੀ। ਇੱਦਾਂ ਪੈਂਟ ਬਣਾਈ ਆਪਾਂ ਨੇ ਟਰਾਊਜ਼ਰ, ਤੇ ਤੁਸੀਂ ਇਹਦੇ ਨਾਲ ਕੁਛ ਵੀ ਬਣਵਾ ਸਕਦੇ ਹੋ। ਤੇ ਪਲੱਸ ਇਹਦਾ ਸੇਮ ਆਪਾਂ ਨੇ, ਇਹ ਉਹਨਾਂ ਦੀ ਮੰਮੀ ਦਾ ਸੂਟ ਹੈਗਾ ਤੇ ਆਪਾਂ ਨੇ ਬਣਾਇਆ ਆਪਾਂ ਨੇ ਪਿਓਰ ਚਨੌਨ ਦਾ ਦੁਪੱਟਾ। ਇਹ ਆਪਾਂ ਨੇ ਪਿਓਰ ਚਨੌਨ ਦੇ ਦੁਪੱਟੇ ਨੂੰ ਵੀ ਆਪਾਂ ਟਾਈ ਡਾਈ ਕਰਿਆ ਸਾਰੇ ਦੁਪੱਟੇ ਦੇ ਵਿੱਚ, ਇਹਦਾ ਟਾਈ ਡਾਈ ਹੈ, ਠੀਕ ਹੈ ਜੀ। ਤੇ ਫੋਰ ਸਾਈਡ ਆਪਾਂ ਨੇ ਇਹਨੂੰ ਲੇਸ ਦੀ ਡਿਟੇਲਿੰਗ ਦਿੱਤੀ ਹੈ, ਠੀਕ ਹੈ ਜੀ। ਆਹ ਸਾਰਾ ਦੁਪੱਟਾ ਟਾਈ ਡਾਈ ਹੈ, ਠੀਕ ਹੈ ਜੀ। ਤੁਸੀਂ ਇੱਦਾਂ ਵੀ ਇਹਨੂੰ, ਔਰ ਇਹ ਚਨੌਨ ਦੇ ਵਿੱਚ ਬਣਾਇਆ, ਆਪਾਂ ਔਰਗੈਂਜ਼ਾ ਦੇ ਵਿੱਚ ਵੀ ਦੋਨੋਂ ਹੀ ਡਿਜ਼ਾਈਨ ਦਿਖਾਏ ਨੇ। ਤੁਸੀਂ ਕਿਸੇ ਸਟਾਈਲ ਦਾ ਵੀ ਇਹਨੂੰ ਪੀਸ ਨੂੰ ਤਿਆਰ ਕਰਵਾ ਸਕਦੇ ਹੋ। ਹਾਂਜੀ, ਅਗਲਾ ਪੀਸ ਆਪਣਾ, ਠੀਕ ਹੈ ਜੀ, ਪਿਓਰ ਸ਼ਿਮਰ ਤੇ ਪੀਸ ਬਣਿਆ, ਲਾਈਟ, ਬਿਲਕੁਲ ਲਾਈਟ ਜਿਹਾ ਯੈਲੋ ਕਲਰ ਹੈਗਾ, ਬਹੁਤ ਬੇਸਿਕ ਜਿਹਾ ਡਿਜ਼ਾਈਨ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹਦਾ ਘੇਰੇ ਦਾ ਕੰਮ ਚੈੱਕ ਕਰ ਲਓ ਤੁਸੀਂ, ਠੀਕ ਹੈ ਜੀ। ਘੇਰੇ ਤੇ ਸਿਰਫ ਹਲਕੀ ਜਿਹੀ ਵੇਲ ਹੈਗੀ, ਪਲੱਸ ਇਹਦੇ ਨੈਕ ਲਾਈਨ ਤੇ ਆਪਾਂ ਨੇ ਸ਼ੇਪ ਦੇ ਕੇ ਸਿਰਫ ਇੱਕ ਪੈਨਲ ਬਣਾਇਆ ਇੱਥੇ, ਤੇ ਹੈਵੀ ਇਹਦੀਆਂ ਆਰਮਸ ਨੇਗੀਆਂ, ਠੀਕ ਹੈ ਜੀ। ਬਾਹਾਂ ਤੇ ਫਰੰਟ ਬੈਕ ਦੋਨੋਂ ਸੇਮ ਐਮਬਰਾਇਡਰੀ ਹੈਂਡ ਵਰਕ ਦਾ ਕੰਮ ਆ, ਠੀਕ ਹੈ ਜੀ ਸਾਰਾ। ਤੇ ਬਹੁਤ ਸੋਹਣਾ ਜਿਹਾ ਸੂਟ ਹੈਗਾ ਇਹ। ਪਲੱਸ ਇਹਦੇ ਨਾਲ ਜਿਹੜਾ ਬਾਟਮ ਹੈਗੀ ਉਹ ਸਲਵਾਰ ਬਣਾਈ ਆਪਾਂ ਨੇ ਪਟਿਆਲਾ ਸ਼ਾਹੀ, ਤੇ ਇਹਦੇ ਪੌਂਚਿਆਂ ਤੇ ਵੀ ਇੱਦਾਂ ਆਪਾਂ ਕੰਮ ਕਰਿਆ, ਠੀਕ ਹੈ ਜੀ। ਹੈਂਡ ਵਰਕ ਦਾ ਪੀਸ ਹੈਗਾ। ਪਲੱਸ ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਰੱਖਿਆ ਹੈਗਾ, ਸ਼ਿਮਰ ਦਾ ਹੀ ਸੂਟ ਹੈਗਾ, ਸ਼ਿਮਰ ਦਾ ਹੀ ਆਪਾਂ ਦੁਪੱਟਾ ਰੱਖਿਆ ਜੀ। ਤੇ ਇਹ ਦੁਪੱਟਾ ਹੈਗਾ ਜਿਹੜਾ ਇਦਾਂ ਲਾਈਨ ਵਾਲਾ ਦੁਪੱਟਾ, ਠੀਕ ਹੈ ਜੀ, ਡਿਜ਼ਾਈਨਰ ਦੁਪੱਟਾ ਰੱਖਿਆ ਹੈਗਾ ਤੇ ਦੁਪੱਟੇ ਤੇ ਵੀ ਆਪਾਂ ਫੋਰ ਸਾਈਡ ਇਦਾਂ ਲੇਸ ਦੀ ਡਿਟੇਲਿੰਗ ਦੇ ਕੇ ਪਲੱਸ ਆਪਾਂ ਫਿਨਿਸ਼ਿੰਗ ਦਿੱਤੀ ਹੈ। ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ ਵੀ ਜਿਹੜੀ ਸਾਡੀ ਸਿਲਾਈ ਆ ਉਹ ਕਿੰਨੀ ਜ਼ਿਆਦਾ ਨੀਟ ਐਂਡ ਕਲੀਨ ਹੈਗੀ, ਠੀਕ ਹੈ ਜੀ। ਤੁਹਾਨੂੰ ਬਿਲਕੁਲ ਜਿਹੜੀ ਦਿੱਕਤ ਸਿਲਾਈ ਦੀ, ਵਰਕ ਦੀ, ਕਿਸੇ ਚੀਜ਼ ਦੀ ਦਿੱਕਤ ਨਹੀਂ ਆਊਗੀ। ਬਸ ਤੁਹਾਡਾ ਮੇਜਰਮੈਂਟ ਆ ਜਿਹੜਾ ਬਿਲਕੁਲ ਸਹੀ ਹੋਣਾ ਚਾਹੀਦਾ, ਠੀਕ ਹੈ ਜੀ। ਇਹ ਬਹੁਤ ਸਿੰਪਲ ਜਿਹਾ ਸੋਬਰ ਜਿਹਾ ਡਿਜ਼ਾਈਨ ਹੈਗਾ, ਤੁਸੀਂ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਹੈਗਾ ਜੀ ਆਪਣਾ ਨੈਚੁਰਲ ਕਰੇਪ ਤੇ, ਠੀਕ ਹੈ ਜੀ, ਗੋਲਡਨ ਕਲਰ ਆ ਤੇ ਥੋੜਾ ਵੀਡੀਓ ਦੇ ਵਿੱਚ ਕਈ ਵਾਰ ਜਿਹੜੇ ਕਲਰਸ ਨੇ ਉਹ ਡਿਫਰੈਂਟ ਆਉਂਦੇ ਨੇਗੇ। ਤੇ ਇਹ ਹੈਗਾ ਸੂਟ ਆਪਣਾ। ਪਹਿਲਾਂ ਸੂਟ ਦੇਖੋ ਕਿੰਨਾ ਜ਼ਿਆਦਾ ਪਿਆਰਾ ਤੇ ਕਿੰਨਾ ਜ਼ਿਆਦਾ ਹੈਵੀ ਵਰਕ ਆ, ਠੀਕ ਹੈ ਜੀ। ਸਾਰਾ ਮਹਿਰੂਨ ਕਲਰ ਦੀ ਆਪਾਂ ਟੱਚਿੰਗ ਦਿੱਤੀ ਆ, ਟੋਟਲੀ ਹੈਂਡ ਵਰਕ ਦਾ ਪੀਸ ਆ, ਸਾਰਾ ਘੇਰਾ ਤੇ ਸਾਰਾ ਗਲਾ ਚਾਕ ਨੇ, ਠੀਕ ਹੈ ਜੀ। ਹੈਵੀ ਪੀਸ ਹੈਗਾ, ਪਲੱਸ ਆਪਾਂ ਟਿਸ਼ੂ ਦੀ ਫਿਨਿਸ਼ਿੰਗ ਦਿੱਤੀ ਹੈਗੀ, ਠੀਕ ਹੈ ਜੀ। ਸੇਮ ਇਹਦਾ ਹੀ ਘੇਰਾ ਪਲੱਸ ਇਹਦਾ ਹੈਵੀ ਨੈਕ, ਠੀਕ ਹੈ ਜੀ। ਸਾਰਾ ਨੈਕ ਮਤਲਬ ਪ੍ਰੋਪਰ ਆ ਜਿਹੜਾ ਤੁਹਾਡਾ ਹੈਵੀ ਪੀਸ ਹੈਗਾ, ਠੀਕ ਹੈ ਜੀ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ, ਠੀਕ ਹੈ ਜੀ। ਪਲੱਸ ਇਹਦੀ ਹੈਵੀ ਬਾਹਾਂ ਨੇਗੀਆਂ, ਬਾਜੂ ਤੇ ਵੀ ਵਰਕ ਇਹਦਾ ਹੈਵੀ ਤੇ ਪਲੱਸ ਸਾਰੇ ਬਾਜੂ ਦੇ ਉੱਤੇ ਇਦਾਂ ਥੋੜਾ ਥੋੜਾ ਡਾਟ ਦਾ ਕੰਮ ਆ, ਠੀਕ ਹੈ ਜੀ। ਇਹ ਹੈਗਾ ਬਹੁਤ ਸੋਹਣਾ ਜਿਹਾ ਸਿੰਪਲ ਜਿਹਾ ਵੈਡਿੰਗ ਦੇ ਲਈ ਸਪੈਸ਼ਲ ਸੂਟ ਹੈਗਾ ਤੇ ਇਹ ਨਾਲ ਆਪਾਂ ਜਿਹੜੀ ਫੁੱਲ ਪਟਿਆਲਾ ਸਾਈਜ਼ ਸਲਵਾਰ ਬਣਾਈ ਹੈ। ਤੁਸੀਂ ਕਿਸੇ ਵੀ ਸਟਾਈਲ ਦੀ ਸਲਵਾਰ ਜਿਹੜੀ ਆ ਬਣਾ ਸਕਦੇ ਹੋ, ਪੈਂਟਸ ਵੀ ਬਣਾ ਸਕਦੇ ਹੋ, ਵਰਕ ਆ ਜਿਹੜਾ ਉਹ ਆਪਣੇ ਅਕੋਰਡਿੰਗ ਕਰਵਾ ਸਕਦੇ ਹੋ। ਪਲੱਸ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ, ਦੁਪੱਟਾ ਵੀ ਆਪਾਂ ਨੇ ਫੁੱਲ ਪਿਓਰ ਔਰਗੈਂਜ਼ਾ ਰੱਖਿਆ ਹੈਗਾ ਤੇ ਉਹ ਦੁਪੱਟੇ ਤੇ ਵੀ ਆਪਾਂ ਨੇ ਫੋਰ ਸਾਈਡ ਵਰਕ ਕਰਿਆ ਹੈਗਾ। ਦੁਪੱਟੇ ਦੀ ਲੁੱਕ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਸਾਰਾ ਆਪਾਂ ਨੇ ਫੋਰ ਸਾਈਡ ਇਹਦੇ ਕੰਮ ਕਰਿਆ ਹੈਗਾ, ਬੇਲ ਬਣਾਈ ਹੈ ਛੋਟੀ ਛੋਟੀ, ਠੀਕ ਹੈ। ਸੇਮ ਜਿਵੇਂ ਚਾਕਾਂ ਦੇ ਵਿੱਚ ਕੰਮ ਹੋਇਆ ਤਾਂ ਸੇਮ ਆਪਾਂ ਇਦਾਂ ਹੀ ਚਾਕ ਕਰਿਆ। ਤੁਸੀਂ ਇਦਾਂ ਕੱਟ ਵਰਕ ਵੀ ਕਰਵਾ ਸਕਦੇ ਹੋ, ਜੇ ਕੋਈ ਲੈਸ ਅੱਗੇ ਫਰੰਟ ਤੇ ਨਹੀਂ ਲਾਉਣੀ, ਨਹੀਂ ਤੁਸੀਂ ਇਦਾਂ ਵੀ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਸਾਰੇ ਪੈਨਲ ਦੇ ਵਿੱਚ ਹਲਕੀ ਹਲਕੀ ਜਿਹੜੀ ਇਦਾਂ ਦੀ ਆਊਟਲਾਈਨ ਦੇ ਨਾਲ ਆਪਾਂ ਵਰਕ ਕਰਿਆ ਹੈਗਾ। ਸੈਂਟਰ ਪਾਰਟ ਦੇ ਵਿੱਚ ਵੀ ਸਾਰਾ ਦੁਪੱਟਾ ਤੁਹਾਨੂੰ ਸੈਂਟਰ ਦੇ ਵਿੱਚੋਂ ਵੀ ਹੈਵੀ ਮਿਲੂਗਾ, ਠੀਕ ਹੈ ਜੀ। ਇਹ ਹੈਗਾ ਪੀਸ ਇਹ ਆਪਣਾ ਔਰਗੈਂਜ਼ਾ ਤੇ, ਤੁਸੀਂ ਇਹਨੂੰ ਚਿਨੌਨ ਤੇ ਵੀ ਬਣਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਤੇ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਇਹ ਜਿਹੜਾ ਸੂਟ ਹੈਗਾ ਰੈਡੀ ਹੋਇਆ ਹੈਗਾ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਆ ਜਿਹੜਾ ਕਰ ਸਕਦੇ ਹੋ। ਕਲਰ ਕੰਬੀਨੇਸ਼ਨ ਕੋਈ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਹ ਆਪਣਾ ਹੁਣ ਤੱਕ ਦਾ ਸਭ ਤੋਂ ਹੌਟ ਸੇਲਿੰਗ ਜਿਹੜਾ ਡਿਜ਼ਾਈਨ ਰਿਹਾ ਹੈਗਾ, ਠੀਕ ਹੈ ਜੀ, ਆਹ ਵੈਡਿੰਗ ਸੀਜ਼ਨ ਦੇ ਵਿੱਚ। ਤੇ ਇਹ ਜਿਹੜਾ ਦੇਖੋ ਆਪਾਂ ਨੇ ਟੈਬੀ ਸਿਲਕ ਦੇ ਉੱਤੇ ਜਿਹੜਾ ਫੈਬਰਿਕ ਪੀਸ ਹੈਗਾ ਉਹ ਬਣਾਇਆ ਹੈਗਾ, ਠੀਕ ਹੈ ਜੀ। ਗਰਲਿਸ਼ ਲੁੱਕ ਦੇ ਵਿੱਚ ਸੂਟ ਹੈਗਾ। ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰ ਲਓ ਇਹਦਾ ਚਾਕ ਘੇਰੇ ਤੇ ਕੰਮ ਹੈਗਾ, ਠੀਕ ਹੈ ਜੀ। ਚਾਕਾਂ ਤੇ ਕੰਮ ਆ, ਸੇਮ ਘੇਰੇ ਤੇ ਪੈਟਰਨ ਆਊਗਾ, ਠੀਕ ਹੈ ਜੀ। ਹੈਂਡ ਵਰਕ ਦਾ ਪੀਸ ਹੈਗਾ, ਠੀਕ ਹੈ ਜੀ। ਪਲੱਸ ਫਿਨਿਸ਼ਿੰਗ ਦੇ ਨਾਲ ਹੈਗਾ ਇਹ, ਇਦਾਂ ਹੈਵੀ ਇਹਦਾ ਨੈਕ ਹੈਗਾ, ਠੀਕ ਹੈ ਜੀ। ਨੈਕ ਤੇ ਵਰਕ ਆ ਗਿਆ, ਪਲੱਸ ਇਹਦੇ ਇਦਾਂ ਬਾਜੂ ਵਰਕ ਆ ਜੀ, ਠੀਕ ਹੈ ਜੀ। ਇਹ ਹੈਗਾ ਸ਼ਰਟ ਤੇ ਇਹਦੇ ਨਾਲ ਆਪਾਂ ਨੇ ਜਿਹੜੇ ਪੈਂਟਸ ਤੇ ਵੀ ਆਪਾਂ ਇਦਾਂ ਕੰਮ ਕਰਿਆ ਗਾ, ਠੀਕ ਹੈ ਜੀ। ਤੁਸੀਂ ਇਹ ਨਾਰਮਲ ਸਟਾਈਲ ਦੇ ਵਿੱਚ ਜਿਹੜੀ ਪੈਂਟਸ ਬਣੀ ਹੋਈ ਹੈ ਆਪਣੀ 10 ਤੋਂ 11 ਇੰਚ ਦੇ ਵਿੱਚ ਜਿਹੜੀ ਮੋਹਰੀ ਹੁੰਦੀ ਆ, ਤੇ ਤੁਸੀਂ ਇਹਨੂੰ ਜਿਹੜਾ ਲੂਜ਼ ਪਲਾਜ਼ੋ, ਕਲੀਦਾਰ ਪਲਾਜ਼ੋ ਤੇ ਵੀ ਇਦਾਂ ਵਰਕ ਕਰਵਾ ਸਕਦੇ ਹੋ। ਤੇ ਜਿਹੜੀ ਸਟ੍ਰੇਟ ਪੈਂਟ ਹੁੰਦੀ ਹੈ, ਜਿਵੇਂ 7 ਇੰਚ ਦੀ ਟਰਾਊਜ਼ਰ ਜਿਹੜਾ ਹੁੰਦਾ, ਤੁਸੀਂ ਉਹਦੇ ਤੇ ਵੀ ਇਹਨੂੰ ਵਰਕ ਕਰਵਾ ਸਕਦੇ ਹੋ। ਤੇ ਇਹ ਹੈਗਾ ਇਹਦਾ ਟਰਾਊਜ਼ਰ, ਠੀਕ ਹੈ ਜੀ। ਤੇ ਪਲੱਸ ਇਹਦੇ ਨਾਲ ਹੈਗਾ ਆਪਾਂ ਜਿਹੜਾ ਦੁਪੱਟਾ ਰੱਖਿਆ, ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ। ਦੁਪੱਟੇ ਦੇ ਵਿੱਚ ਵੀ ਆਪਾਂ ਨੇ ਫੋਰ ਸਾਈਡ ਇਹਦੇ ਕੰਮ ਕਰਿਆ ਹੋਇਆ। ਦੁਪੱਟਾ ਚੈੱਕ ਕਰੋ ਤੁਸੀਂ ਇਹਦਾ। ਦੁਪੱਟੇ ਦੇ ਸੈਂਟਰ ਦੇ ਵਿੱਚ ਇਦਾਂ ਸਾਰਾ ਹੈਵੀ ਵਰਕ ਹੈਗਾ, ਠੀਕ ਹੈ ਜੀ। ਇਦਾਂ ਲੜਾਂ ਤੇ ਕੰਮ ਆਊਗਾ ਸਾਰਾ, ਠੀਕ ਹੈ ਜੀ। ਤੇ ਫੋਰ ਸਾਈਡ ਕੱਟ ਵਰਕ ਹੈਗਾ, ਠੀਕ ਹੈ ਜੀ। ਪਲੱਸ ਆਪਾਂ ਨੇ ਲੇਸ ਦੀ ਡਿਟੇਲਿੰਗ ਦੇ ਕੇ ਫਿਨਿਸ਼ਿੰਗ ਪੱਟੀ ਕੀਤੀ ਆਪਾਂ ਨੇ ਨਾਲ ਟਿਸ਼ੂ ਦੀ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਗਰਲਿਸ਼ ਲੁੱਕ ਦਾ ਸੂਟ ਹੈਗਾ, ਠੀਕ ਹੈ ਜੀ। ਇਹ ਕੋਈ ਵੀ ਏਜ ਗਰੁੱਪ ਆ ਜਿਹੜਾ ਇਹਨੂੰ ਡਿਜ਼ਾਈਨ ਨੂੰ ਪਾ ਸਕਦਾ, ਠੀਕ ਹੈ ਜੀ। ਹੁਣ ਤੱਕ ਆਪਾਂ ਨੇ ਸਾਰੇ ਏਜ ਗਰੁੱਪ ਦੇ ਅਕੋਰਡਿੰਗ ਇਹ ਜਿਹੜਾ ਪੀਸ ਰੈਡੀ ਕਰਿਆ ਹੈਗਾ। ਤੁਸੀਂ ਆਪਣੇ ਅਕੋਰਡਿੰਗ ਹੈ ਜਿਹੜਾ ਪ੍ਰਾਈਸ ਸੂਟ ਹੈਗਾ, ਬਾਟਮ ਤੇ ਵਰਕ, ਦੁਪੱਟੇ ਤੇ ਵਰਕ, ਉਹ ਸਕਿਪ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਜਟ ਦੇ ਅਕੋਰਡਿੰਗ ਵੀ ਸੂਟ ਬਣ ਸਕਦਾ ਇਹ, ਤੇ ਉਦਾਂ ਵੀ ਬਹੁਤ ਸੋਹਣਾ ਗਰਲਿਸ਼ ਲੁੱਕ ਦੇ ਪਾਰਟੀ ਵੇਅਰ ਸੂਟ ਹੈਗਾ, ਠੀਕ ਹੈ ਜੀ ਇਹ। ਤੇ ਇਹ ਦੀਦੀ ਦਾ ਸੂਟ ਸੀਗਾ। ਤੁਸੀਂ ਇਹਨੂੰ ਚਿਨੋਨ ਦਾ ਦੁਪੱਟਾ ਵੀ ਲਵਾ ਸਕਦੇ ਹੋ। ਆਪਾਂ ਨੇ ਔਰਗੈਂਜ਼ਾ ਦੁਪੱਟੇ ਤੇ ਕੰਮ ਕਰਿਆ, ਠੀਕ ਹੈ ਜੀ ਇਹਦੇ। ਤੇ ਹਾਂਜੀ, ਇਹ ਹੈਗਾ ਸੂਟ ਪੂਰਾ, ਠੀਕ ਹੈ ਜੀ। ਆਪਾਂ ਇਹ ਸੂਟ ਦੇ ਨਾਲ ਦੀਦੀ ਦੀ ਬੇਟੀ ਦਾ ਵੀ ਸੂਟ ਬਣਾਇਆ ਹੈਗਾ, ਠੀਕ ਹੈ ਜੀ। ਮਦਰ ਡਾਟਰ ਜਿਹੜੇ ਕੰਬੋ ਬਣਾਉਂਦੇ ਆ, ਠੀਕ ਹੈ ਜੀ। ਦੀਦੀ ਬੇਟੀ ਹੈ ਜਿਹੜੀ ਉਹ 1.5 ਸਾਲ ਦੀ ਹੈਗੀ, ਠੀਕ ਹੈ ਜੀ। ਤੇ ਆਪਾਂ ਨੇ ਉਹਦੇ ਅਕੋਰਡਿੰਗ ਵੀ ਬੱਚੇ ਦੇ ਸੂਟ ਨਾਲ ਰੈਡੀ ਕਰਿਆ ਹੈਗਾ। ਬਹੁਤ ਸੋਹਣਾ ਜਿਹਾ ਪੀਸ ਹੈਗਾ, ਤੁਸੀਂ ਚੈੱਕ ਕਰੋ। ਹਲਕੀ ਜਿਹੀ ਸ਼ਰਟ ਹੈ ਜੀ, ਠੀਕ ਹੈ ਜੀ। ਹਲਕੀ ਜਿਹੀ ਬਾਹਾਂ ਤੇ ਆਪਾਂ ਸਿਰਫ ਲੇਸ ਦੀ ਡਿਟੇਲਿੰਗ ਦਿੱਤੀ ਹੈਗੀ, ਤਾਂ ਕਿ ਜਿਹੜਾ ਬੱਚੇ ਬਾਹਰਲੇ ਬੱਚੇ ਹੁੰਦੇ ਨੇ ਬਹੁਤ ਸੌਫਟ ਹੁੰਦੇ ਨੇ ਤੇ ਉਹ ਹਲਕਾ ਫੁਲਕਾ ਜੇ ਇਚਿੰਗ ਹੁੰਦੀ ਹੈ ਤਾਂ ਉਹ ਨਹੀਂ ਵੇਅਰ ਕਰਦੇ। ਸੋ ਆਪਾਂ ਨੇ ਇਹਨੂੰ ਜ਼ਿਆਦਾ ਕੁਝ ਕਰਿਆ ਨਹੀਂ, ਸੋ ਇਦਾਂ ਸਿੰਪਲ ਜਿਹਾ ਰੱਖਿਆ ਹੈਗਾ। ਤੇ ਇਹਦੇ ਨਾਲ ਇਹਦੀ ਪੈਂਟਸ, ਪਲੱਸ ਇਹਦੇ ਨਾਲ ਆਪਾਂ ਜਿਹੜਾ ਦੁਪੱਟਾ ਰੱਖਿਆ ਉਹ ਵੀ ਆਪਾਂ ਨੇ ਸੇਮ ਦੁਪੱਟਾ ਰੱਖ ਕੇ ਵਿਚਕਾਰ ਲੇਸ ਲਗਾਈ, ਠੀਕ ਹੈ ਜੀ। ਇਹ ਹੈਗਾ ਪੂਰਾ ਸੂਟ। ਤੇ ਇਹਦੇ ਨਾਲ ਦੇ ਸੇਮ ਸੂਟ ਦੇ ਨਾਲ ਜਿਹੜਾ ਆਪਾਂ ਨੇ ਡਿਜ਼ਾਈਨ ਅਗਲਾ ਪੀਸ ਰੈਡੀ ਕਰਿਆ, ਪਿਸਤਾ ਕਲਰ ਦੇ ਵਿੱਚ ਬਹੁਤ ਸੂਟ ਇਹ ਸੇਲ ਹੋਇਆ ਹੈਗਾ। ਤੁਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਦੇਖਿਆ ਹੋਊਗਾ, ਠੀਕ ਹੈ ਜੀ। ਜ਼ਿਆਦਾ ਪਿਸਤੇ ਤੇ ਹੋਇਆ ਸੇਲ ਇਹ। ਤੇ ਸੇਮ ਇਹਦੀ ਵੀ ਸ਼ਰਟ ਇਦਾਂ ਹੀ ਆ, ਚਾਕ ਘੇਰਾ, ਬਾਹਾਂ।
ਚਾਕ ਘੇਰਾ, ਬਾਹਾਂ ਪਲੱਸ ਗਲਾ, ਠੀਕ ਹੈ ਜੀ। ਇਹ ਹੈਗਾ ਸ਼ਰਟ, ਠੀਕ ਹੈ ਜੀ। ਸੇਮ ਹੈਗੀ ਸ਼ਰਟ ਇਹ ਆਪਣੀ, ਬਸ ਕਲਰ ਦਾ ਫਰਕ ਆ, ਫੈਬਰਿਕ ਦਾ ਫਰਕ ਆ। ਇਹ ਹੈਗਾ ਆਪਣਾ ਸਿਲਕ ਤੇ, ਠੀਕ ਹੈ ਜੀ, ਉਹ ਹੈਗਾ ਸਟਨ ਔਰਗੈਂਜ਼ਾ ਤੇ। ਜਿਹੜਾ ਦੁਪੱਟਾ ਵੀ ਰੱਖਿਆ, ਇਹ ਆਪਾਂ ਨੇ ਸੈਮੀ ਚਨੂਨ ਦਾ ਦੁਪੱਟਾ ਰੱਖਿਆ, ਠੀਕ ਹੈ ਜੀ। ਇਹਨੂੰ ਤੁਸੀਂ ਪਿਓਰ ਦਾ ਵੀ ਲਾ ਸਕਦੇ ਹੋ। ਇਹ ਆਪਾਂ ਨੇ ਅਰਾਊਂਡ 6-7 ਹਜ਼ਾਰ ਦੇ ਆਸ-ਪਾਸ ਜਿਹੜਾ ਪੀਸ ਆ ਉਹ ਰੈਡੀ ਕਰਿਆ ਹੈਗਾ, ਠੀਕ ਹੈ ਜੀ। ਤੁਸੀਂ ਇਹਨੂੰ ਪ੍ਰਾਈਸ ਹੈ ਜਿਹੜਾ ਘਟਾ ਵਧਾ ਸਕਦੇ ਹੋ, ਠੀਕ ਹੈ। ਪਿਓਰ ਦਾ ਦੁਪੱਟਾ ਲਵਾ ਕੇ, ਲਾਈਨਿੰਗ ਕਾਟਨ ਦੀ ਲਵਾ ਕੇ ਜਾਂ ਸਿੰਥੈਟਿਕ ਲਾਈਨਿੰਗ, ਤੁਸੀਂ ਆਪਣੇ ਅਕੋਰਡਿੰਗ ਹੈ ਜਿਹੜਾ ਪੀਸ ਨੂੰ ਉਹ ਰੈਡੀ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਹੈਗਾ ਪ੍ਰੋਪਰ ਪੀਚ ਕਲਰ, ਬਿਲਕੁਲ ਲਾਈਟ ਜਿਹਾ ਪੀਚ ਕਲਰ ਹੈ, ਠੀਕ ਹੈ ਜੀ। ਤੇ ਸੋਬਰ ਜਿਹਾ ਡਿਜ਼ਾਈਨ ਹੈਗਾ। ਘੇਰੇ ਦਾ ਵਰਕ ਚੈੱਕ ਕਰੋ ਤੁਸੀਂ, ਕਿੰਨਾ ਪਿਆਰਾ ਗੁੰਦਮਾ ਜਿਹਾ ਵਰਕ ਕਰਿਆ ਆਪਾਂ ਨੇ, ਠੀਕ ਹੈ ਜੀ। ਸਾਰਾ ਹੀ ਹੈਂਡ ਵਰਕ ਦੇ ਵਿੱਚ ਪੀਸ ਹੋਇਆ ਰੈਡੀ ਇਹ। ਸ਼ਾਈਨ ਦੇਖੋ ਤੁਸੀਂ ਵਰਕ ਦੀ ਕਿੰਨੀ ਜ਼ਿਆਦਾ ਪਿਆਰੀ ਹੈ, ਠੀਕ ਹੈ। ਸੈਂਟਰ ਦੇ ਵਿੱਚ ਆਪਾਂ ਨੇ ਇਦਾਂ ਵਰਕ ਕਰਿਆ ਕੱਟ ਦਾਣੇ ਦਾ ਤੇ ਨੈਕ ਨੂੰ ਵੀ ਆਪਾਂ ਸ਼ੇਪ ਦਿੱਤੀ ਹੈਗੀ, ਠੀਕ ਹੈ ਜੀ। ਨੈਕ ਤੇ ਵੀ ਵਰਕ ਹੈ, ਪਲੱਸ ਇਹਦੇ ਬਾਹਾਂ ਤੇ ਵੀ ਕੰਮ ਹੈ, ਠੀਕ ਹੈ ਜੀ। ਬਾਹਾਂ ਤੇ ਹਲਕੀ ਜਿਹੀ ਬੇਲ, ਠੀਕ ਹੈ ਜੀ। ਇਹ ਬਹੁਤ ਨੋਮੀਨਲ ਰੇਂਜ ਦੇ ਵਿੱਚ ਜਿਹੜਾ ਸੂਟ ਹੈਗਾ ਤਿਆਰ ਹੋਇਆ ਹੈਗਾ, ਠੀਕ ਹੈ ਜੀ। ਤੁਸੀਂ ਵੀ ਇੰਨੀ ਕੁ ਰੇਂਜ ਦੇ ਵਿੱਚ ਜਿਹੜਾ ਸੂਟ ਹੈਗਾ ਉਹ ਬਾਈ ਕਰ ਸਕਦੇ ਹੋ। ਇਹ ਨਾਰਮਲ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਜੇ ਤੁਸੀਂ ਇਹਨੂੰ ਟਿਸ਼ੂ ਦੀ ਫਿਨਿਸ਼ਿੰਗ ਕਰਾਓਗੇ ਤਾਂ ਤੁਸੀਂ ਇਹਦੀ ਗੈਟਅਪ ਹੋਰ ਵੀ ਚੇਂਜ ਹੋ ਸਕਦੀ ਹੈ, ਠੀਕ ਹੈ ਜੀ। ਤੇ ਇਹ ਇਦਾਂ ਦਾ ਪੀਸ ਸੀ, ਪਲੱਸ ਇਹਦੇ ਨਾਲ ਸੈਮੀ ਚਨੂਨ ਦਾ ਜਿਹੜਾ ਆਪਾਂ ਨੇ ਉਹ ਦੁਪੱਟਾ ਰੱਖਿਆ ਹੈਗਾ, ਠੀਕ ਹੈ ਜੀ। ਦੁਪੱਟੇ ਨੂੰ ਆਪਾਂ ਨੇ ਫੋਰ ਸਾਈਡ ਇਦਾਂ ਦੀ ਲੇਸ ਦੀ ਡਿਟੇਲਿੰਗ ਦਿੱਤੀ ਹੈ, ਪਲੱਸ ਸੈਂਟਰ ਦੇ ਵਿੱਚ ਆਪਾਂ ਨੇ ਇਹਦਾ ਹਲਕਾ ਫੁਲਕਾ ਜਿਹਾ ਇਹਦਾ ਟੱਚ ਅਪ ਦਿੱਤਾ ਹੈਗਾ, ਠੀਕ ਹੈ ਜੀ। ਇਹ ਨਾਰਮਲ ਰੇਂਜ ਦੇ ਵਿੱਚ ਸੂਟ ਸੀਗਾ ਜਿਹੜਾ 6-7 ਹਜ਼ਾਰ ਦੇ ਵਿੱਚ ਰੇਂਜ ਹੈ ਜਿਹੜੀ ਹੈਗੀ ਹੈ ਸੂਟ ਦੀ, ਤੇ ਤੁਸੀਂ ਇਹਨੂੰ ਬਾਈ ਕਰ ਸਕਦੇ ਹੋ ਕਿਸੇ ਵੀ ਕਲਰ ਦੇ ਵਿੱਚ। ਪਲੱਸ ਇਹਨਾਂ ਦੇ ਨਾਲ ਇਹਨਾਂ ਦੇ ਇੱਕ ਬੱਚੇ ਦਾ ਹੋਰ ਵੀ ਸੂਟ ਸੀਗਾ ਵੈਲਵਟ ਦਾ ਜੀ। ਇਸ ਤੋਂ ਬਾਅਦ ਆ ਬੱਚੇ ਦਾ ਇੱਕ ਹੋਰ ਸੂਟ ਬਣਾਇਆ ਸੀਗਾ ਜੀ ਆਪਾਂ ਨੇ। ਇਹ ਪ੍ਰੋਪਰ ਵੈਲਵਟ ਤੇ ਆ, ਠੀਕ ਹੈ ਜੀ। ਪਲੇਨ ਜਿਹਾ ਤੁਸੀਂ ਇਦਾਂ ਵੀ ਬਣਾ ਸਕਦੇ ਹੋਗੇ ਤੇ ਨਾਲ ਇਹਦੇ ਔਰਗੈਂਜ਼ਾ ਦਾ ਪਲੇਨ ਦੁਪੱਟਾ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੇ ਇਹਨਾਂ ਦੇ ਸੀਗੇ ਸੂਟ ਦੇ ਨਾਲ ਪਾਰਸਲ ਦੇ ਵਿੱਚ ਆਪਾਂ ਜੁੱਤੀ ਵੀ ਦੀਦੀ ਦੀ ਬਾਏ ਕਰੀ ਹੈਗੀ ਇੱਕ। ਤੁਸੀਂ ਵੀ ਆਪਣੇ ਪਾਰਸਲ ਦੇ ਵਿੱਚ ਜਿਹੜੇ ਵੀ ਹੈਗਾ ਇਦਾਂ ਦੇ ਕੋਈ ਜੁੱਤੀ ਵਗੈਰਾ ਜਾਂ ਕੋਈ ਜੁਐਲਰੀ ਵਗੈਰਾ ਤੁਸੀਂ ਉਹ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਇਹ ਹੈਗੀ ਜੁੱਤੀ, ਤੁਸੀਂ ਐਨੀ ਸਾਈਜ਼ ਦੇ ਵਿੱਚ ਜਿਹੜੀ ਜੁੱਤੀ ਨੂੰ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ, ਅੱਜ ਦੀ ਤੁਹਾਨੂੰ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜਰੂਰ ਕਰਿਓ ਤਾਂ ਕਿ ਜਿਹੜੇ ਲੇਟੈਸਟ ਅਪਡੇਟਸ ਨੇ ਤੁਹਾਨੂੰ ਇੱਥੇ ਚੈਨਲ ਤੇ ਮਿਲਦੇ ਰਹਿਣ। ਤੇ thank you so much video ਦੇਖਣ ਦੇ ਲਈ।